ਸੋਰਠ ਮਹੱਲਾ ਪੰਜਵਾਂ। ਸੁਣੋ ਬੇਨਤੀ ਠਾਕੁਰ ਮੇਰੇ,
ਪਰਮੇਸ਼ਰ ਅੱਗੇ ਪ੍ਰਾਰਥਨਾ ਕਰੀਏ, ਹੇ ਮੇਰੇ ਠਾਕੁਰ ਸੁਆਮੀ ਅਕਾਲ ਪੁਰਖ ਉਤਪਤੀ ਪਾਲਣਾ ਲੈਤਾ ਕਰਨ ਵਾਲੇ, ਥਾ ਸਥਿਤੀ ਕਰਨ ਵਾਲੇ, ਪਾਲਣਾ ਕਰਕੇ ਕੋ ਪੈਦਾ ਕਰਨ ਵਾਲੇ, ਰੂ ਰੁਦਰ ਹੋ ਕੇ ਲੈ ਕਰਨ ਵਾਲੇ, ਹੇ ਮੇਰੇ ਸੁਆਮੀ ਜੀ, ਸਾਡੀ ਬੇਨਤੀ ਨੂੰ ਆਪ ਸੁਣੋ।
ਜੀ ਜੰਤ ਤੇਰੇ ਧਾਰੇ,
ਜਿੰਨੇ ਜੀਵ ਰੂਪੀ ਮਤ ਬਾਜੇ ਹੈ, ਜੀਵ ਮਾਤਰ ਸਾਰੇ ਆਪਦੇ ਧਾਰੇ ਆਸਰੇ ਆ ਧਾਰਨ ਕੀਤੇ ਹੋਏ।
ਰਾਖ ਪੈਜ ਨਾਮ ਆਪਣੇ ਕੀ,
ਹੇ ਮਹਾਰਾਜ, ਆਪਦੇ ਨਾਮ ਜਪਣ ਵਾਲੇ ਦੀ ਪੈਜ ਜਿਵੇਂ ਰੱਖਦੇ ਆਏ ਹੋ, ਐਵੇਂ ਹੁਣ ਵੀ ਆਪਦੇ ਨਾਮ ਦੀ ਲੱਜਿਆ ਰੱਖੋ।
ਕਰਨ ਕਰਾਵਨ ਹਾਰੇ,
ਹੇ ਸਾਰਿਆਂ ਕਾਰਜਾਂ ਨੂੰ ਆਪ ਕਰਨ ਵਾਲੇ ਤੇ ਪ੍ਰੇਰ ਕੇ ਬ੍ਰਹਮਾ ਆਦਿਕਾਂ ਤੋਂ ਕਰਾਉਣ ਵਾਲੇ,
ਪ੍ਰਭ ਜੀਉ ਖਸਮਾਨਾ ਕਰ ਪਿਆਰੇ।
ਹੇ ਪ੍ਰਭੂ ਸਮਰੱਥ ਅਕਾਲ ਪੁਰਖ ਜੀ, ਖਸਮਾਨਾ ਫਾਰਸੀ 'ਚ ਪੱਖ ਦਾ ਨਾਮ ਹੈ, ਸਾਡਾ ਪੱਖ ਕਰੋ ਹੇ ਪਿਆਰੇ। ਕਈ ਪਰਦੇ ਖਸਮਾ ਨਾ ਕਰ ਪਿਆਰੇ, ਖਸਮਾ ਨਾ ਫਿਰ ਦੁਸ਼ਮਣੀ ਦਾ ਹੁੰਦਾ ਹੈ, ਦੁਸ਼ਮਣ ਦਾ ਨਾਂ ਹੁੰਦਾ ਖਸਮ ਫਾਰਸੀ 'ਚ। ਹੇ ਪ੍ਰਭੂ ਜੀ, ਦੁਸ਼ਮਣੀ ਨਾ ਕਰ, ਰੱਬ ਕਿਸੇ ਨਾਲ ਦੁਸ਼ਮਣੀ ਨਹੀਂ ਕਰਦਾ, ਇਸ ਕਰਕੇ ਖਸਮਾਨਾ ਨਾਮ ਪੱਖ ਦਾ ਹੈ। ਅੰਗੀਕਾਰੋ ਕਰੇ ਤੇ ਕਰ ਸਭ ਸਵਾਰਨਾ। ਹੇ ਪ੍ਰਭੂ ਜੀ, ਸਾਡਾ ਖਸਮਾਨਾ ਪੱਖ ਕਰ, ਪਾਰਬ੍ਰਹਮ ਖਸਮਾਨਾ ਕੀਆ। ਇਸੇ ਪ੍ਰਕਾਰ ਹੈ ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਖਸਮਾਨਾ ਨਾਮ ਪੱਖ ਦਾ ਹੈ।
ਬੁਰੇ ਭਲੇ ਹਮ ਪ੍ਰਭ ਜੀਉ ਖਸਮਾਨਾ ਕਰ ਪਿਆਰੇ।
ਪ੍ਰਭੂ ਜੀਓ, ਹੇ ਪ੍ਰਭੂ ਜੀ, ਸਾਨੂੰ ਖਸਮਾਨਾ ਪੱਖ ਕਰ, ਸਾਡਾ ਅੰਗੀਕਾਰ ਕਰ ਰੱਖਿਆ ਕਰੋ ਹੇ ਪ੍ਰਭੂ ਪਿਆਰੇ ਜੀ।
ਬੁਰੇ ਭਲੇ
ਪਾਠ ਇਕੱਠਾ ਹੀ ਹੈ, ਖਸਮਾ ਨਾ ਕਰ ਪਿਆਰੇ ਨਹੀਂ ਪੜ੍ਹਨਾ, ਖਸਮਾਨਾ ਹੀ ਹੈ।
ਬੁਰੇ ਭਲੇ ਹਮ ਥਾਰੇ।
ਅਸੀਂ ਮਹਾਰਾਜ ਚਾਹੇ ਬੁਰੇ ਕੰਮਾਂ ਨੂੰ ਕਰਨ ਵਾਲੇ ਹੈ, ਚਾਹੇ ਭਲੇ ਹਾਂ, ਫੇਰ ਵੀ ਹਮ ਥਾਰੇ, ਅਵਾਲੀਆਂ ਦੀ ਬੋਲੀ ਹੈ, ਥਾਰੇ ਥੋਡੇ ਆ ਸੱਚੇ ਪਾਤਸ਼ਾਹ ਆਪ ਕੇ ਹਾਂ।
ਰਹਾਉ। ਸੁਣੀ ਪੁਕਾਰ ਸਮਰੱਥ ਸੁਆਮੀ,
ਹੇ ਪਰਮੇਸ਼ਰ ਸਰਬ ਕਲਾ ਸਮਰੱਥ, ਜਿਨ੍ਹਾਂ ਦੀ ਪੁਕਾਰ ਫਰਿਆਦ ਨੂੰ ਆਪ ਨੇ ਸੁਣਿਆ ਹੈ,
ਬੰਧਨ ਕਾਟ ਸਵਾਰੇ।
ਉਹਨਾਂ ਦੇ ਜੰਮਣ ਮਰਨ ਦੇ ਕਰਤਾ ਭੁਗਤਾ ਦੇ ਬੰਧਨ, ਹੰਗਤਾ ਮਮਤਾ ਦੇ ਬੰਧਨ ਕੱਟ ਕੇ ਉਹਨਾਂ ਦੇ ਅੰਦਰ ਬ੍ਰਹਮ ਗਿਆਨ ਦੀ ਸਾਰੀ ਪ੍ਰਾਪਤੀ ਕਰਕੇ ਉਹਨਾਂ ਦੇ ਜੀਵਨ ਨੂੰ ਸਵਾਰ ਦਿੱਤਾ ਹੈ।
ਪਹਿਰ ਸਿਰ ਪਾਉ ਸੇਵਕ ਜਨ ਮੇਲੇ,
ਭਗਤੀ ਰੂਪ ਸਿਰੋਂ ਪਾਉ ਪਹਿਰਾ ਕੇ ਆਪਦੇ ਸੇਵਕਾਂ ਨੂੰ, ਜਨਾਂ ਭਗਤਾਂ ਨੂੰ ਆਪਦੇ ਨਾਲ ਮੇਲ ਲਿਆ ਹੈ।
ਨਾਨਕ ਪ੍ਰਗਟ ਪਹਾਰੇ।
ਸਤਿਗੁਰੂ ਜੀ ਕਹਿੰਦੇ ਨੇ ਪ੍ਰਗਟੀ ਪ੍ਰਤਾਪ ਹੈ ਆਪਦਾ ਪਹਾਰੇ ਨਾਲ ਪਸਾਰੇ ਵਿੱਚ। ਇਹ ਜਿਹੜਾ ਪਹਾਰਾ ਸੰਸਾਰ ਹੈ, ਇਹਦੇ ਚ ਆਪਦਾ ਪ੍ਰਗਟੀ ਪਹਾਰਾ ਨਾਮ ਪ੍ਰਤਾਪ ਦਾ ਵੀ ਹੈ, ਪਹਾਰਾ ਨਾਮ ਪਸਾਰੇ ਦਾ ਵੀ ਹੈ। ਆਪਦਾ ਪ੍ਰਤਾਪ ਪ੍ਰਗਟ ਹੈ ਸੰਸਾਰ ਰੂਪੀ ਪਸਾਰੇ ਵਿੱਚ।
ਸੋਰਠ ਮਹੱਲਾ ਪੰਜਵਾ। ਜੀ ਜੰਤ ਸਭ ਬਸ ਕਰ ਦੀਨੇ,
ਹੇ ਪਰਮੇਸ਼ਰ, ਜਿੰਨੇ ਜੀ ਜੰਤ ਛੋਟੇ ਵੱਡੇ ਸੂਖਮ ਸਥੂਲ ਸੀ, ਸਾਰੇ ਆਪ ਨੂੰ ਵਸ ਕਰ ਦਿੱਤੇ ਆਪਦੇ ਪਿਆਰਿਆਂ ਦੇ।
ਸੇਵਕ ਸਭ ਦਰਬਾਰੇ।
ਸਾਰੇ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਸੇਵਕ ਬਣਾ ਦਿੱਤੇ ਤੁਸੀਂ, ਦਰਬਾਰੇ ਸੱਚਖੰਡ ਦੇ ਸਾਰੇ ਸੇਵਕ ਬਣਾ ਦਿੱਤੇ, ਦਰਬਾਰੇ ਸਾਧ ਸੰਗਤ ਦੇ ਸਾਰੇ ਸੇਵਕ ਬਣਾ ਦਿੱਤੇ, ਆਪਦੇ ਸਰੂਪ ਦੇ ਸਾਰੇ ਸੇਵਕ ਬਣਾ ਦਿੱਤੇ।
ਅੰਗੀਕਾਰ ਕੀਓ ਪ੍ਰਭ ਆਪਣੇ,
ਆਪਣੇ ਜਾਣ ਕੇ ਪ੍ਰਭੂ ਜੀ ਅੰਗੀਕਾਰ ਪੱਖ ਕੀਤਾ, ਸਾਡੀ ਰੱਖਿਆ ਕੀਤੀ ਆਪ ਨੇ।
ਭਵਨਿਧ ਪਾਰ ਉਤਾਰੇ।
ਇਹ ਭਵ ਸੰਸਾਰ ਜਿਹੜਾ ਜਿਸ 'ਚ ਵਿਸ਼ੇ ਰੂਪ ਜਲ ਸਮੁੰਦਰ ਪਾਣੀ ਹੈ, ਇਹ ਸੰਸਾਰ ਸਮੁੰਦਰ ਤੋਂ ਜੰਮਣ ਮਰਨ ਦਾ ਭੈ ਇੱਕ ਸਮੁੰਦਰ ਹੈ, ਇਸ ਤੋਂ ਪਾਰ ਉਤਾਰਤਾ, ਮੁਕਤ ਕਰਤੇ, ਮੁਕਤ ਰੂਪੀ ਕਿਨਾਰੇ ਤੇ ਪਹੁੰਚਾਤਾ।
ਸੰਤਨ ਕੇ ਕਾਰਜ ਸਗਲ ਸਵਾਰੇ।
ਆਪਦੇ ਸੰਤਾਂ ਭਗਤਾਂ ਦੇ ਕਾਰਜ ਲੋਕ ਪਰਲੋਕ ਦੇ ਸਾਰੇ ਹੀ ਸਵਾਰ ਦਿੱਤੇ ਸੱਚੇ ਪਾਤਸ਼ਾਹ। ਜਿਵੇਂ ਨਰਸੀ ਭਗਤ ਨੂੰ ਇਹਦੀ ਜਿਹੜੀ ਕੁੜਮਣੀ ਸੀ ਈਰਖਾ ਦੇ ਨਾਲ ਇਹ ਪਾਣੀ ਸੜਦਾ ਸੜਦਾ ਦੇ ਦਿੱਤਾ। ਨਰਸੀ ਨੇ ਉਸ ਵੇਲੇ ਬਿਸ਼ਨ ਪਦ ਗਾਇਆ, ਵਰਖਾ ਦੇ ਨਾਲ ਪਾਣੀ ਠੰਡਾ ਹੋ ਗਿਆ। ਇਸ ਪ੍ਰਕਾਰ ਮਹਾਰਾਜ ਰੱਖਿਆ ਕੀਤੀ ਸੀ। ਇਵੇਂ ਆਪਦੇ ਸੰਤਾਂ ਭਗਤਾਂ ਦੇ ਜਿੰਨੇ ਸਾਰੇ ਕਾਰਜ ਹੈ, ਆਪ ਕਿਰਪਾ ਕਰਕੇ ਕਬੀਰ ਦਾ ਜੱਗ ਸੰਪੂਰਨ ਕਰਨਾ, ਨਾਮ ਦੇ ਦੀ ਛਪਰੀ ਬੰਨਣੀ, ਇਵੇਂ ਸੰਤਾਂ ਭਗਤਾਂ ਦੇ ਕਾਰਜ ਸਾਰੇ ਬ੍ਰਹਮ ਗਿਆਨ ਦੀ ਪ੍ਰਾਪਤੀ ਦੇ ਸਭ ਸਵਾਰ ਤੇ ਸੰਤ ਮੱਘਰ ਸਿੰਘ ਜੀ ਪ੍ਰੇਮ ਦੇ ਵਿੱਚ ਬਸਰੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਇਹਨਾਂ ਦੀ ਪਲਟਣ ਚ ਨਹੀਂ ਸੀ ਹੈ, ਤੇ ਹੋਰ ਪਲਟਣ ਵਿੱਚ ਗੁਰੂ ਸਾਹਿਬ ਸੁਣੇ, ਉਹ ਬਸਰੇ ਦੇ ਦਰਿਆ ਤੋਂ ਪਾਰ ਸੀ। ਉੱਥੋਂ ਪ੍ਰੇਮ ਦੇ ਵਿੱਚ ਡੇਢ ਵਜੇ Kirtan ਹੁੰਦਾ ਇਹਨਾਂ ਨੂੰ ਸੁਣ ਕੇ ਨਦੀ ਤੇ ਇਸ਼ਨਾਨ ਕਰਕੇ ਬੈਠੇ ਸੀ। ਉਸੇ ਵੇਲੇ ਪ੍ਰੇਮ ਦੇ ਨਾਲ ਸਾਧ ਸੰਗਤ ਜੀ ਛਾਲ ਵਿੱਚ ਮਾਰਤੀ ਡੂੰਘੇ ਦਰਿਆ ਵਿੱਚ। ਛਾਲ ਮਾਰਨ ਤੋਂ ਮਾਰਨ ਐਸੀ ਕਿਰਪਾ ਕੀਤੀ, ਇਹ ਕੌਂਟੇ ਵਾਲਾ ਸਰੂਪ ਧਾਰ ਕੇ ਆ ਮਿਲੇ। ਇਹ ਕਹਿੰਦੇ ਵਿੱਚ ਰੁੜ ਜਾਓਗੇ, ਇਸ ਦੇ ਵਿੱਚ ਬਾਹਲਾ ਡੂੰਘਾ ਪਾਣੀ ਹੈ, ਜ਼ਹਿਰੀਲਾ ਪਾਣੀ ਹੈ, ਤੁਸੀਂ ਇਸ ਕੌਂਟੇ ਤੇ ਬਹਿ ਜਾਓ। ਕੌਂਟੇ ਤੇ ਬੈਠ ਕੇ Kirtan ਵਿੱਚ ਚਲੇ ਗਏ। Kirtan ਸੁਣ ਕੇ ਜਦੋਂ ਸਵੇਰੇ ਆਏ ਤਾਂ ਉੱਥੇ ਉਵੇਂ ਕੌਂਟੇ ਵਾਲਾ ਖੜਾ। ਫੇਰ ਜਿਸ ਵੇਲੇ ਪਾਰ ਉਰਲੇ ਪਾਸੇ ਕਰਤੇ ਤੇ ਉਸ ਵੇਲੇ ਸਾਧ ਸੰਗਤ ਜੀ ਫੇਰ ਅਲੋਪ ਹੋ ਗਏ। ਇਸ ਪ੍ਰਕਾਰ ਮਹਾਰਾਜ ਆਪਦੇ ਸੰਤਾਂ ਭਗਤਾਂ ਦੇ ਸਾਰੇ ਕਾਰਜ ਸਵਾਰ ਦਿੰਦਾ ਹੈ। ਫੇਰ ਪਲਟਣ ਨੂੰ ਪਤਾ ਲੱਗਾ ਸਾਹਿਬ ਨੂੰ ਵੀ ਇਹ ਇਸ ਪ੍ਰਕਾਰ ਆਪਦੇ ਭਜਨ Simran 'ਚ ਮਸਤ ਕਰਕੇ ਦਰਿਆ 'ਚ ਇਹਨਾਂ ਨੇ ਛਾਲ ਮਾਰੀ ਸੀ। ਉਸ ਵੇਲੇ ਸਫਰ ਮੈਨਾ ਵਾਲਿਆਂ ਨੂੰ ਇਜਾਜ਼ਤ ਦੇ ਦਿੱਤੀ ਕਿ ਗੁਰੂ ਗ੍ਰੰਥ ਸਾਹਿਬ ਤੁਸੀਂ ਰੱਖ ਸਕਦੇ ਹੋ। ਫਿਰ ਇਹਨਾਂ ਦੀ ਪਲਟਣ 'ਚ ਮਹਾਰਾਜ ਦੇ ਰਹਿਣ ਲੱਗ ਗਈ, ਉੱਥੇ ਮਿਲ ਕੇ Kirtan ਕਰਿਆ ਕਰਦੇ। ਇਸ ਪ੍ਰਕਾਰ ਆਪਦੇ ਸੰਤਾਂ ਦੇ ਭਗਤਾਂ ਦੇ ਸਾਰੇ ਕਾਰਜ ਸਵਾਰ ਦਿੰਦਾ ਹੈ।
ਦੀਨ ਦਇਆਲ ਕਿਰਪਾਲ ਕਿਰਪਾ ਨਿਧ,
ਉਹ ਗਰੀਬਾਂ ਤੇ ਦਿਆਲਤਾ ਕਰਨ ਵਾਲਾ ਪਿੱਛੇ ਵੀ ਜੋ ਕਿਰਪਾਲੂ ਸੀ, ਹੁਣ ਵੀ ਕਿਰਪਾ ਦਾ ਸਮੁੰਦਰ ਹੈ।
ਪੂਰਨ ਖਸਮ ਹਮਾਰੇ।
ਪਿੱਛੇ ਵੀ ਦਿਆਲੂ ਦੀਨ ਦੀਨਾਂ ਤੇ ਦਇਆ ਕਰਨ ਵਾਲਾ ਸੀ, ਹੁਣ ਵਰਤਮਾਨ ਵੀ ਕਿਰਪਾਲੂ, ਅੱਗੇ ਨੂੰ ਵੀ ਕਿਰਪਾ ਦਾ ਸਮੁੰਦਰ ਹੋਵੇਗਾ। ਉਹ ਸਾਡੇ ਪੂਰਨ ਮਾਲਕ ਹਨ ਤਮਾਮ ਦੇ।
ਰਹਾਉ। ਆਓ ਬੈਠ ਆਦਰ ਸਭ ਥਾਈ।
ਆਓ ਮਹਾਰਾਜ ਬੈਠੋ ਜੀ, ਸਾਰੇ ਸਤਿਕਾਰ ਕਰਦੇ ਰੇਰੇ ਦਰਗੇ ਕਹਿ ਨ ਕੋ, ਆ ਬੈਠ ਆਦਰ ਸੁਭ ਦੇਊ। ਇਸ ਪ੍ਰਕਾਰ ਆਓ ਜੀ ਬੈਠੋ ਜੀ ਸਭਨਾਂ ਥਾਵਾਂ ਵਿੱਚ, ਜਿੱਥੇ ਉਹ ਜਾਏ ਤਿੱਥੇ ਉਹ ਸੁਰਖਰੂ, ਉਸ ਕੇ ਮੂੰਹ ਡਿੱਠੇ ਸਭ ਪਾਪੀ ਤਰਿਆ। ਆਓ ਮਹਾਰਾਜ ਬੈਠੋ। ਜਿਵੇਂ ਜਨਕ ਰਾਜਾ ਜਦੋਂ ਗਿਆ ਸੀ ਜੰਪੁਰ ਚ ਪੁਕਾਰ ਸੁਣ ਕੇ ਧਰਮ ਰਾਜਾ ਨੇ ਬੇਨਤੀ ਕੀਤੀ ਕਿ ਮੈਂ ਠਾਕੁਰ ਦਾ ਸੇਵਕ ਹੈ। ਇਹਨ ਕਿਹਾ ਸਾਰੇ ਪਾਪੀਆਂ ਨੂੰ ਛੱਡ ਦੇ। ਕਹਿੰਦੇ ਜੀ ਕੋਈ ਮੁੱਲ ਦਿਓ। ਗਹਿਣੇ ਧਰੇ ਉਹਨੇ ਇੱਕ ਨਾਮ, ਪਾਪਾਂ ਨਾਲ ਕਰੇ ਨਿਰਜਾਸੀ, ਪਾ ਸਿੰਘ ਪਾਪ ਨਾ ਪੁੱਜਣੀ। ਇਸ ਪ੍ਰਕਾਰ ਪਾ ਘੰਟਾ ਨਾਮ ਜਪਣ ਨਾਲ ਪਾਪ ਨਹੀਂ ਸਾਰੇ ਪੁੱਜ ਸਕੇ ਸੀ। ਇਉਂ ਗੁਰਮੁਖਾਂ ਦਾ ਨਾਮ ਅਤੁੱਲ ਹੈ। ਇਸ ਪ੍ਰਕਾਰ ਗੁਰਮੁਖ ਪਿਆਰੇ ਜਿੱਥੇ ਵੀ ਜਾਂਦੇ ਹੈ ਸਾਰਿਆਂ ਥਾਂ ਸਤਿਕਾਰ ਹੀ ਹੁੰਦਾ ਹੈ।
ਊਣ ਨ ਕਤਹੂ ਬਾਤਾ।
ਕਿਸੇ ਬਾਤ ਕਰਕੇ ਊਣਤਾਈ ਨਹੀਂ ਰਹਿੰਦੀ, ਖਾਲੀ ਪੁਣਾ ਨਹੀਂ ਰਹਿੰਦਾ, ਸਭ ਮਹਾਰਾਜ ਪੂਰੇ ਹੀ ਕਰਦੇ ਕਾਰਜ।
ਭਗਤ ਸਿਰ ਪਾਉ ਦਿਓ ਜਨ ਆਪਣੇ।
ਆਪਦੇ ਜਨਾਂ ਨੂੰ ਭਗਤੀ ਦਾ ਸਿਰੋਂ ਪਾ ਸੱਚੇ ਪਾਤਸ਼ਾਹ ਨੇ ਬਖਸ਼ਿਆ ਹੈ।
ਪ੍ਰਤਾਪ ਨਾਨਕ ਪ੍ਰਭ ਜਾਤਾ।
ਇਸ ਪ੍ਰਕਾਰ ਵਾਹਿਗੁਰੂ ਦਾ ਪ੍ਰਤਾਪ ਸਮਰੱਥ ਦਾ ਉਹ ਰੱਖਿਆ ਕਰਨ ਵਾਲਾ ਜਾਣਿਆ ਗਿਆ। ਗੁਰੂ ਸਾਹਿਬ ਜੀ ਫਰਮਾਉਂਦੇ ਹਨ।
ਸੋਰਠ ਮਹੱਲਾ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੇ ਮਨ ਰਾਮ ਸਿਉ ਕਰ ਪ੍ਰੀਤ।
ਸਾਧ ਸੰਗਤ ਜੀ, ਸ੍ਰੀ ਗੁਰੂ ਅਮਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਾਗਦੀ ਜੋਤ, ਜਿਨ੍ਹਾਂ ਦਾ ਸੀਸ ਸਥਾਨ ਇੱਥੇ ਹੈ। ਭਾਈ ਜੈਤਾ ਜੀ ਸੀਸ ਲੈ ਕੇ ਇੱਥੇ ਆਏ ਸੀ। ਦਰਗਾਹੀ ਸ਼ਾਹ ਫਕੀਰ ਨੇ ਕਿਹਾ ਕਿ ਸਿੱਖਾ ਡਰਨਾ, ਮੈਂ ਵੀ ਮਹਾਰਾਜ ਦਾ ਸੇਵਕ ਹਾਂ, ਇਸ ਥਾਂ 'ਚ ਰੱਖ ਕੇ ਤੂੰ ਆਪਦੇ ਸਰੀਰ ਦੀ ਇਸ਼ਨਾਨ ਪਾਣ ਦੀ ਕਿਰਿਆ ਕਰ ਲੈ। ਇਹ ਸਿੱਖ ਨੇ ਇੱਥੇ ਆਰਾਮ ਕੀਤਾ ਸੀ। ਮਹਾਰਾਜ ਸੀਸ ਰੱਖ ਕੇ ਦਸਵੇਂ ਪਾਤਸ਼ਾਹ ਨੂੰ ਸੁਨੇਹਾ ਭੇਜਿਆ ਸੀ ਇਹਨੇ ਕਿ ਮਹਾਰਾਜ ਮੈਨੂੰ ਦਰਸ਼ਨ ਬਖਸ਼ੋ। ਜੈਤੇ ਨੂੰ ਜਾ ਕੇ ਜਦੋਂ ਕਿਹਾ, ਇੱਕ ਮਹਾਰਾਜ ਨੇ ਕਿਹਾ ਜੀ ਬਥੇਰੀ ਉਮਰ ਹੈ ਫਕੀਰ ਦੀ, ਭੰਗਾਣੀ ਸਾਹਿਬ ਦਾ ਜੰਗ ਜਿੱਤ ਕੇ ਜਦੋਂ ਆਵਾਂਗੇ ਦਰਸ਼ਨ ਦਿਆਂਗੇ। ਉਸ ਬਚਨ ਅਨੁਸਾਰ ਮਹਾਰਾਜ ਸਾਹਿਬ ਨੇ ਇੱਥੇ ਆ ਕੇ ਇਸ ਫਕੀਰ ਨੂੰ ਦਰਸ਼ਨ ਦਿੱਤੇ ਸਨ, ਇਹਨੂੰ ਨਿਹਾਲ ਕੀਤਾ ਸੀ। ਉਸ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਦਾ ਸੀਸ ਸਥਾਨ ਹੈ ਨਾਭਾ ਸਾਹਿਬ ਸਥਾਨ ਵਿੱਚ, ਉਹ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਯਾਗ ਰਾਜ ਤੇ ਜਦੋਂ ਗਏ ਹੈ ਤ੍ਰਿਵੇਣੀ ਤੇ, ਇੱਥੇ ਆਪ ਜੀ ਛੇ ਮਹੀਨੇ ਰਹੇ ਹੈ। ਗੁਰੂ ਸਾਹਿਬ ਦੇ ਦਰਸ਼ਨ ਵੇਖ ਕੇ ਖੜ ਦਰਸ਼ਨੀ ਜਿੰਨੀ ਸੰਗਤ ਸੀ, ਸਾਰਿਆਂ ਨੂੰ ਆਪਣੇ ਇਸ਼ਟਾਂ ਦੇ ਦਰਸ਼ਨ ਹੋਣ ਲੱਗ ਗਏ। ਜੋ ਬੈਰਾਗੀ ਸੀ ਉਹਨੂੰ ਰਾਮਚੰਦਰ ਦੇ ਦਰਸ਼ਨ ਹੁੰਦੇ ਹੈ, ਕ੍ਰਿਸ਼ਨ ਉਪਾਸਕਾਂ ਨੂੰ ਕ੍ਰਿਸ਼ਨ ਦੇ ਦਰਸ਼ਨ ਹੁੰਦੇ ਹੈ। ਇਸੇ ਪ੍ਰਕਾਰ ਜੋ ਜੋ ਕਈ ਵਿਸ਼ਨੂੰ ਜੀ ਦੇ ਉਪਾਸਕਾਂ ਨੂੰ ਵਿਸ਼ਨੂੰ ਰੂਪ ਦਿਸਦੇ ਹੈ, ਸਿੱਖਾਂ ਨੂੰ ਗੁਰੂ ਨਾਨਕ ਰੂਪ ਨੌਵੇਂ ਦਿਸਦੇ ਹੈ। ਇਹ ਸਾਰਿਆਂ ਦੀ ਜੋ ਭਾਵਨਾ ਪੂਰੀ ਹੋਈ, ਸਭਨਾਂ ਦੇ ਚਿੱਤ ਮੋਹੇ ਗਏ ਦਰਸ਼ਨ ਵੇਖ ਕੇ। ਉਸ ਵਕਤ ਖਟ ਦਰਸ਼ਨੀ ਸੰਗਤ ਮਹਾਰਾਜ ਦੇ ਪਾਸ ਜੁੜੀ, ਉਹਨਾਂ ਨੂੰ ਬੇਨਤੀ ਕੀਤੀ, ਮਹਾਰਾਜ ਪ੍ਰੀਤ ਕਿਹਦੇ ਨਾਲ ਕਰਨੀ ਚਾਹੀਦੀ ਹੈ? ਸੁਣ ਕੇ ਮਹਾਰਾਜ ਜੀ ਨੂੰ ਬਾਰਾਂ ਸ਼ਬਦ ਗਰੀਬ ਨਵਾਜ਼ ਜੀ ਨੂੰ ਪ੍ਰਾਗ ਰਾਜ ਦੇ ਉੱਤੇ ਇਹ ਸੋਰਠ ਦੇ ਨੌਵੇਂ ਪਾਤਸ਼ਾਹ ਜੀ ਨੂੰ ਉਚਾਰਨ ਕੀਤੇ ਹੈ। ਉਹ ਖਟ ਦਰਸ਼ਨੀ ਸੰਗਤ ਦੇ ਪ੍ਰਥਾਏ ਕਰਕੇ ਸੋਰਠ ਮਹੱਲਾ ਨਾਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਰੇ ਮਨ ਰਾਮ ਸਿਉ ਕਰ ਪ੍ਰੀਤ।
ਕਹਿੰਦੇ ਆ ਰੇ ਹੇ ਭਾਈ ਮਨ ਪਿਆਰੇ, ਮਨ ਕਰਕੇ ਰਾਮ ਪਰਮੇਸ਼ਰ ਦੇ ਨਾਲ ਪ੍ਰੀਤੀ ਕਰਨਾ ਕਰੀਏ, ਹੋਰ ਕਿਸੇ ਨਾਲ ਪ੍ਰੀਤੀ ਕਰਨੀ ਚੰਗੀ ਨਹੀਂ। ਵਾਹਿਗੁਰੂ ਦੇ ਨਾਲ ਮਨ ਕਰਕੇ ਪ੍ਰੇਮ ਕਰੀਏ।
ਸ਼ਰਵਨ ਗੋਬਿੰਦ ਗੁਣ ਸੁਨੋ,
ਮਹਾਰਾਜ ਜੀ ਪਰਮੇਸ਼ਰ ਦੇ ਨਾਲ ਪ੍ਰੀਤੀ ਕਿਵੇਂ ਲੱਗੇ? ਮਹਾਰਾਜ ਕਹਿੰਦੇ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਗੋਬਿੰਦ ਪਰਮੇਸ਼ਰ ਦੇ ਗੁਣਾਂ ਨੂੰ ਸੁਣਿਆ ਕਰੋ
ਅਰ ਗਾਉ ਰਸਨਾ ਗੀਤ।
ਅਤੇ ਆਪਣੀ ਰਸਨਾ ਨੂੰ ਰਸਾ ਕੇ ਰਸ ਲਿਆ ਕਰੋ, ਆਤਮ ਰਸ ਪ੍ਰਾਪਤ ਕਰਿਆ ਕਰੋ ਤੇ ਗੀਤ ਜਸ ਨੂੰ ਵਾਕ ਇੰਦਰੇ ਕਰਕੇ ਜ਼ਬਾਨ ਕਰਕੇ ਗੀਤ ਗਾਇਆ ਕਰੋ ਤੇ ਰਸਨਾ ਨੂੰ ਰਸਾ ਕੇ ਰਸ ਲਿਆ ਕਰੋ, ਤੁਹਾਡੀ ਰਸਨਾ ਤੇ ਅੰਮ੍ਰਿਤ ਵਸ ਜਾਏਗਾ।
ਰਹਾਉ ਰਹਾਉ ਕਰ ਸਾਧ ਸੰਗਤ ਸਿਮਰ ਮਾਧੋ,
ਅਤੇ ਸਰੀਰ ਕਰਕੇ ਰਹਾਉ ਵਿਸਰਾਮ ਦੇ ਕੇ ਮਹਾਰਾਜ ਕਹਿੰਦੇ ਹਨ, ਇਹ ਦਸਮ ਪਾਤਸ਼ਾਹ ਦਮਦਮੇ ਸਾਹਿਬ ਜਦੋਂ ਸਰੂਪ ਰਚਿਆ, ਉਸ 'ਚ ਨੌਵੇਂ ਪਾਤਸ਼ਾਹ ਦੀ ਬਾਣੀ ਚਾੜੀ ਹੈ। ਧੀਰਮਲ ਨੂੰ ਕਰਤਾਰਪੁਰ ਵਾਲਾ ਸਰੂਪ ਦਿੱਤਾ ਨਹੀਂ ਸੀ, ਇਹ ਦਮਨੀ ਬੀੜ ਮਹਾਰਾਜ ਨਵੀਂ ਤਾਂ ਰਚੀ ਸੀ। ਕਰਿਆ ਕਰੋ ਮਹਾਰਾਜ ਕਹਿੰਦੇ ਸਾਧ ਸ੍ਰੇਸ਼ਟ ਪੁਰਖਾਂ ਦੀ ਸੰਗਤ ਸਰੀਰ ਕਰਕੇ ਤੇ Simran ਕਰਿਆ ਕਰੋ ਮਨ ਕਰਕੇ ਮਾਇਆ ਦੇ ਪਤੀ ਦਾ।
ਹੋਹੇ ਪਤਿਤ ਪੁਨੀਤ।
ਇਸ ਪ੍ਰਕਾਰ ਭਾਈ ਪਾਪੀ ਵੀ ਪਵਿੱਤਰ ਹੋ ਜਾਂਦੇ ਹਨ।
ਕਾਲ ਬਿਆਲ ਜਿਉ ਪਰਿਓ ਡੋਲੇ,
ਇਹ ਜਿਹੜਾ ਗੁਰਸਿੱਖੋ ਕਾਲ ਹੈ, ਇਹ ਬਿਆਲ ਸੱਪ ਜਿਵੇਂ ਹੁੰਦਾ ਹੈ, ਪਰਿਓ ਡੋਲਾ ਪਰਿਆ ਡੋਲਣਾ ਮੇਲਦਾ ਹੁੰਦਾ ਨਾ ਸੱਪ ਫਣ ਚੱਕ ਚੱਕ ਕੇ। ਇਸੇ ਪ੍ਰਕਾਰ ਜਿਹੜਾ ਕਾਲ ਹੈ ਇਹ ਬਿਆਲ ਸੱਪ ਦੀ ਨਿਆਈ ਪਿਆ ਹੋਇਆ ਸਾਰੀ ਦੁਨੀਆ ਤੇ ਡੋਲ ਰਿਹਾ ਮੇਲ ਰਿਹਾ ਹੈ। ਇਹ ਰਾਤ ਦਿਨ ਰੂਪ ਹੋ ਕਰਕੇ ਇਸ ਦੇ ਮੁੱਖ ਅੱਡਿਆ ਹੋਇਆ ਹੈ ਇਹ, ਅਤੇ ਉਤਰਾਇਣ ਤੇ ਦਿਖਾਇਣ ਰੂਪ ਇਸ ਦੇ ਬੜੇ ਚੌੜਾ ਫਣ ਹੈ। ਅਤੇ ਦਿਨ ਜਿਹੜੇ ਹਨ ਇਹ ਦਿਨ ਤੇ ਰਾਤਾਂ ਆਦਿਕ ਇਹਦੀਆਂ ਜੜ੍ਹਾਂ ਤੇ ਦੰਦ ਹਨਗੇ। ਇਸੇ ਪ੍ਰਕਾਰ ਇਹ ਸਾਲ ਰੂਪ ਜਿਹੜਾ ਹੈ, ਇਹ ਸਾਲ ਇੱਕ ਬਾਰਾਂ ਮਹੀਨੇ ਜਿਹੜੇ ਹਨਗੇ, ਇਹ ਬਾਰਾਂ ਇਸ ਦੇ ਸਾਧ ਸੰਗਤ ਜੀ ਬੜੇ ਭਾਰੀ ਜੜ੍ਹਾਂ ਹੈਗੀਆਂ ਜਿਨ੍ਹਾਂ ਨਾਲ ਸਾਰਿਆਂ ਨੂੰ ਚੱਬੀ ਜਾਂਦਾ ਹੈ, ਸਾਰੀ ਦੁਨੀਆ ਨੂੰ ਇਹ ਨਾਸ ਕਰੀ ਜਾਂਦਾ ਹੈ। ਇਉਂ ਸੱਪ ਦੀ ਨਿਆਈ ਕਾਲ ਬਿਆਲ ਦੀ ਨਿਆਈ, ਬਿਆਲ ਨਾਲ ਸੱਪ ਦੀ ਨਿਆਈ ਕਾਲ ਪਰਿਆ ਮੇਲਦਾ ਹੈ। ਕੋਈ ਬਾਲਕ ਅਵਸਥਾ 'ਚ ਖਾ ਲਏ ਹੈ, ਕੋਈ ਜਵਾਨੀ 'ਚ ਖਾ ਲਏ ਹੈ, ਬੁਢੇਪੇ ਨੇ ਤਾਂ ਸਾਰਿਆਂ ਨੂੰ ਨਾਸ ਕਰ ਦਿੱਤਾ ਹੈ। ਇਉਂ ਮੇਲਦਾ ਮਸਤ ਹੋਇਆ ਹੋਇਆ।
ਮੁਖ ਪਸਾਰੇ ਮੀਤ।
ਇਹ ਜਿਹੜਾ ਮੂੰਹ ਅੱਡਿਆ ਹੋਇਆ ਦਿਨ ਤੇ ਰਾਤ ਜਿਹੜੇ ਗੁਜ਼ਰਦੇ ਹੈ ਮਿੱਤਰੋ, ਜਾਂ ਉਤਰੈਣ ਤੇ ਦਖੈਣ ਰੂਪ ਚੌੜਾ ਮੂੰਹ ਕੀਤਾ ਹੋਇਆ ਹੈ। ਛੇ ਮਹੀਨੇ ਸੂਰਜ ਦੱਖਣ ਵੱਲ ਰਹਿੰਦਾ, ਛੇ ਮਹੀਨੇ ਪਹਾੜ ਵੱਲ ਰਹਿੰਦਾ। ਇਹ ਮੂੰਹ ਅੱਡਿਆ ਹੋਇਆ ਇਹ ਮਿੱਤਰੋ ਸੱਜਣੋ ਇਸ ਦਾ।
ਆਜ ਕਾਲ ਫੁਨ ਤੋਹਿ ਗਰਸੈ।
ਅੱਜ ਜਾਂ ਕੱਲ੍ਹ ਨੂੰ ਹੁਣ ਕਹਿੰਦੇ ਤੁਹਾਡੇ ਤਾਂ ਵੀ ਗ੍ਰਾਸ ਲਵੇਗਾ, ਪਕੜ ਲਵੇਗਾ। ਆਜੂ ਉਮਰ ਦਾ ਜਦੋਂ ਕਾਲ ਹੋ ਗਿਆ, ਕੱਲ੍ਹ ਕੀ ਕਹਿੰਦੇ ਹੋ, ਕੀ ਪਤਾ ਅੱਜ ਹੀ ਉਮਰ ਦਾ ਕਾਲ ਹੋ ਜੇ, ਫੇਰ ਤੈਨੂੰ ਪੂਰਾ ਗ੍ਰਸ ਲਵੇਗਾ, ਪਕੜ ਲਏਗਾ।
ਸਮਝ ਰਾਖੋ ਚੀਤ।
ਇਸ ਕਰਕੇ ਸਮਝ ਕੇ ਇਸ ਵਿਚਾਰ ਨੂੰ ਚਿੱਤ 'ਚ ਰੱਖੋ, ਹੁਸ਼ਿਆਰ ਹੋ ਕੇ ਭਜਨ ਕਰ ਲਓ ਕਾਲ ਦੇ ਆਉਣ ਤੋਂ ਪਹਿਲਾਂ ਪਹਿਲਾਂ।
ਕਹੈ ਨਾਨਕ ਰਾਮ ਭਜ ਲੈ।
ਸਤਿਗੁਰੂ ਨਾਨਕ ਦੇਵ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹਨ, ਰਾਮ ਪਰਮੇਸ਼ਰ ਦਾ ਭਜਨ ਕਰ ਲੈ ਭਾਈ।
ਜਾਤ ਅਵਸਰ ਬੀਤ।
ਇਹ ਜਿਹੜਾ ਤੇਰਾ ਅਵਸਰ ਵੇਲਾ ਤੈਨੂੰ ਮਨੁੱਖਾ ਜਨਮ ਦਾ ਮਿਲਿਆ ਚੁਰਾਸੀ ਲੱਖ ਜੂਨ ਤੋਂ ਬਾਅਦ, ਇਹ ਤੇਰਾ ਬੀਤ ਗੁਜ਼ਰਦਾ ਜਾ ਰਿਹਾ ਹੈ, ਇਸ ਨੂੰ ਸੰਭਾਲ ਲੈ, ਸਫਲਾ ਕਰ ਲੈ।
ਸੋਰਠ ਮਹੱਲਾ ਨਾਵਾ। ਮਨ ਕੀ ਮਨ ਹੀ ਮਾਹਿ ਰਹੀ।
ਫੇਰ ਭਾਈ ਤੈਨੂੰ ਪਛਤਾਵਾ ਨਾ ਰਵੇ। ਤੂੰ ਕਹੇਂਗਾ ਓਹੋ ਮਨ ਦੀਆਂ ਮਨ 'ਚ ਹੀ ਰਹਿ ਗਈਆਂ, ਕੁਝ ਵੀ ਨਾ ਕਰ ਸਕੇ। ਕਦੇ ਕਹੇਂਗਾ ਮੈਂ ਪੋਤੇ ਦਾ ਮੂੰਹ ਨਾ ਵੇਖ ਸਕਿਆ, ਕਦੇ ਕਹੇਂਗਾ ਪੁੱਤਰ ਦਾ ਵਿਆਹ ਨਾ ਦੇਖ ਸਕਿਆ। ਇਸ ਪ੍ਰਕਾਰ ਦੇ ਫੁਰਨੇ। ਕਹੇਗਾ ਮੈਂ ਆਹ ਨਹੀਂ ਕੰਮ ਕੀਤਾ, ਆਹ ਨਹੀਂ ਕੀਤਾ। ਕਹਿੰਦੇ ਹੁਣੇ ਹੀ ਕਾਲ ਆ ਗਏ, ਧੌਲੇ ਨਹੀਂ ਸੀ ਆਏ, ਅਜੇ ਮੇਰੀ ਨੌਜਵਾਨ ਹੀ ਉਮਰ ਨਹੀਂ ਸੀ ਹੋਈ, ਪੂਰੀ ਜਵਾਨੀ ਵੀ ਨਹੀਂ ਸੀ ਭੋਗੀ। ਇਹ ਮਨ ਦੀਆਂ ਮਨ 'ਚ ਹੀ ਰਹਿ ਜਾਣਗੀਆਂ ਉਸ ਵਕਤ।
ਨਾ ਹਰ ਭਜੇ ਨਾ ਤੀਰਥ ਸੇਵੇ।
ਫੇਰ ਉਦੋਂ ਕਹੇਗਾ ਨਾ ਹਰੀ ਦਾ ਭਜਨ ਕਰ ਸਕਿਆ, ਨਾ ਮੈਂ ਤੀਰਥ ਯਾਤਰਾ ਕੀਤੀ, ਨਾ ਸਾਧ ਸੰਗਤ ਦੀ ਸੇਵਾ ਕੀਤੀ, ਹਰੀ ਦਾ ਭਜਨ Kirtan ਵੀ ਨਾ ਕੀਤਾ। ਇਹ ਤੀਰਥਾਂ ਦਾ ਸੇਵਨ ਕਰਨਾ ਸੀ, ਤੀਰਥਾਂ ਤੇ ਬੈਠ ਕੇ ਜਪ ਤਪ ਕਰਨੇ ਸੀ, ਵਿਕਾਰ ਛੱਡ ਕੇ ਭਜਨ ਕਰਨਾ ਸੀ, ਇਹ ਤੀਰਥਾਂ ਦਾ ਸੇਵਨ ਨਾ ਕੀਤਾ। ਤੀਰਥ ਰੂਪ ਸਤਿਗੁਰੂ ਹੈ ਮਹਾਰਾਜ ਸਾਹਿਬ, ਉਹ ਤੀਰਥ ਪੂਰਾ ਸਤਿਗੁਰੂ, ਉਹਨਾਂ ਦੀ ਸੇਵਾ ਬਣਾ ਕੀਤੀ।
ਚੋਟੀ ਚੋਟੀ ਕਾਲ ਗਹੀ।
ਚੋਟੀ ਜਿਹੜੀ ਸੀ ਬੋਦੀ ਕਾਲ ਨਾਲ ਆ ਕੇ ਪਕੜ ਲਈ, ਚੋਟੀ ਸਿਰ ਦੀ ਚੋਟੀ ਤੋਂ ਕਾਲ ਨਾਲ ਆ ਕੇ ਪਕੜ ਲਿਆ, ਪੂਰਾ ਅਧੀਨ ਕਰ ਲੈਣ ਦਾ ਨਾਮ ਹੈ।
ਰਹਾਉ। ਦਾਰਾ ਮੀਤ ਪੂਤ ਰਥ ਸੰਪਤ।
ਦਾਰਾ ਇਸਤਰੀ ਜਿਹੜੀ ਹੈ ਆਪਣੀ, ਤੇ ਮਿੱਤਰ ਹਨ ਜਿਹੜੇ ਸੱਜਣ, ਪੁੱਤਰ ਹਨਗੇ ਤੇਰੇ, ਰਥ ਘੋੜੇ ਆਦਿਕ, ਸੰਪਤ ਭੂਪਤੀ ਹਾਥੀ ਘੋੜੇ ਆਦਿਕ, ਰਥ ਆਦਿਕ, ਜੰਗੀ ਮੋਟਰਾਂ ਆਦਿਕ ਜਿਵੇਂ ਹੈ,
ਧਨ ਪੂਰਨ ਸਭ ਮਹੀ।
ਅਤੇ ਧਨ ਕਰਕੇ ਖਜ਼ਾਨੇ ਭਰੇ ਹੋਏ ਹੈ ਜਿਹੜੇ, ਤੇ ਸਾਰੀ ਧਰਤੀ ਜ਼ਮੀਨ ਮੁਰੱਬੇ ਆਦਿਕ ਜਿੰਨੇ ਤੇਰੇ ਹੈ, ਸਭ ਜ਼ਮੀਨ ਦਾ ਮਾਲਕ ਜਿਹੜਾ ਤੂੰ ਆਪਣੇ ਆਪ ਨੂੰ ਕਹਾਉਣਾ ਹੈ।
ਅਵਰ ਸਗਲ ਮਿਥਿਆ ਏ ਜਾਣੋ,
ਅਵਰ ਹੋਰ ਜਿੰਨੇ ਪਦਾਰਥ ਹੈ ਇਦੂ ਬਿਨਾਂ ਉਹ ਵੀ ਸਾਰੇ ਮਿੱਥਿਆ ਹੀ ਹੈ, ਅਣਹੋਏ ਪ੍ਰਤੀਤ ਹੁੰਦੇ ਨਾਲ ਨਹੀਂ ਜਾਣੇ, ਇਹ ਨਿਸ਼ਚੈ ਕਰਕੇ ਜਾਣ ਲੈ।
ਭਜਨ ਰਾਮ ਕੋ ਸਹੀ।
ਪਰਮੇਸ਼ਰ ਦਾ ਭਜਨ ਕਰਨਾ ਸਹੀ ਸੱਚਾ ਹੈ, ਇਹ ਸਹੀ ਨਿਸ਼ਚੈ ਕਰ ਲੈ, ਹੋਰ ਕੋਈ ਚੀਜ਼ ਨਾਲ ਨਹੀਂ ਜਾਵੇਗੀ।
ਫਿਰਤ ਫਿਰਤ ਬਹੁਤੇ ਜੁਗ ਹਾਰਿਓ,
ਵੇਖ ਪਿਆਰਿਆ, ਫਿਰਦਾ ਕਦੇ ਡੱਡੂ ਬਣ ਗਿਆ, ਕਦੇ ਕੱਛੂ ਬਣ ਗਿਆ, ਕਦੇ ਸੱਪ ਬਣ ਗਿਆ, ਕਦੇ ਟਿੱਡੀ ਬਣ ਗਿਆ, ਕਦੇ ਕੀੜੀ ਬਣ ਗਿਆ, ਕਦੇ ਠੂਹੇ ਬਣ ਗਿਆ। ਇਉਂ ਚੁਰਾਸੀ ਲੱਖ ਜੂਨ 'ਚ ਫਿਰਦਾ ਫਿਰਦਾ ਬੜਿਆਂ ਯੁੱਗਾਂ 'ਚ ਹਾਰ ਗਿਆ ਤੂੰ। ਇੱਕੀ ਇੱਕੀ ਹਜ਼ਾਰ ਜੂਨ ਲੱਖ ਜੂਨ ਇੱਕ ਇੱਕ ਯੁੱਗ 'ਚ ਤਾਂ ਧਾਰਨ ਕੀਤੀ। ਇਸ ਪ੍ਰਕਾਰ ਤੂੰ ਤਰਤਾਲੀ ਲੱਖ ਤੇ ਵੀਹ ਹਜ਼ਾਰ ਚੌਵੀ ਹਜ਼ਾਰ ਵਰਾ ਚੌਹਾਂ ਯੁੱਗਾਂ ਦੀ ਉਮਰ ਸਾਰੀ ਨੂੰ ਗੁਜ਼ਾਰਿਆ। ਇਉਂ ਬਹੁਤੇ ਯੁੱਗ ਤੂੰ ਹਾਰ ਗਿਆ ਜੂਨਾਂ 'ਚ ਫਿਰਦਾ ਫਿਰਦਾ। ਹਾਰ ਵੀਹ ਲੱਖ ਸਥਾਵਰ ਜਾਨੋ, ਵੀਹ ਲੱਖ ਸਥਾਵਰ ਪੱਥਰ ਆਦਿਕ ਹੈ। ਨੌ ਲੱਖ ਜਲਚਰ ਸਭ ਮਾਨੋ, ਨੌ ਲੱਖ ਪਾਣੀ ਵਾਲੀਆਂ ਮੱਛੀਆਂ ਦੀਆਂ ਜੂਨਾਂ ਵਜ੍ਹਾ ਦੀਆਂ, ਤੇ ਗਿਆਰਾਂ ਲੱਖ ਕੂਰਮ ਕਵੀ ਗਾਏ, ਗਿਆਰਾਂ ਲੱਖ ਵਜ੍ਹਾ ਦੀਆਂ ਕੱਛੂਆਂ ਦੀਆਂ ਜੂਨਾਂ ਹਨਗੀਆਂ। ਪੰਖੀ ਗਣ ਦਸ ਲੱਖ ਬਤਾਏ, ਪੰਛੀ ਜਿਹੜੇ ਹਨਗੇ ਇਹ ਲੱਖ ਦਸ ਲੱਖ ਵਜ੍ਹਾ ਦੀਆਂ ਇਹਨਾਂ ਦੀਆਂ ਜੂਨਾਂ ਹਨਗੀਆਂ। ਇਹ ਤੀਹ ਲੱਖ ਪਸ ਜਾਨੋ ਧਾਈ, ਤੀਹ ਲੱਖ ਵਜ੍ਹਾ ਦੇ ਪਸ਼ੂ ਹਨਗੇ। ਚਾਰ ਲੱਖ ਬਾਨਰ ਦੁਖਦਾਈ, ਚਾਰ ਲੱਖ ਵਜ੍ਹਾ ਦੇ ਬਾਂਦਰ ਲੰਗੂਰ ਆਦਿ ਹਨਗੇ ਜਿਹੜੇ ਦੁਖਦਾਇਕ ਲੋਕਾਂ ਨੂੰ ਮੰਨੇ ਹੈ। ਇਸ ਪ੍ਰਕਾਰ ਚਾਰ ਲੱਖ ਬਾਨਰ ਦੁਖਦਾਈ, ਜਬ ਚੌਰਾਸੀ ਜੇ ਕਟ ਆਵੇ ਤਾਂ ਮਾਂਸ ਕੇ ਤਨ ਕੋ ਪਾਵੇ। ਜਦੋਂ ਇਹ ਚੁਰਾਸੀ ਲੱਖ ਜੂਨ ਭੋਗ ਆਉਂਦਾ, ਫੇਰ ਮਨੁੱਖਾ ਜਨਮ ਕਿਤੇ ਆਉਂਦਾ। ਇਉਂ ਫਿਰਦਾ ਫਿਰਦੇ ਨੂੰ ਬੜੇ ਯੁੱਗ ਹਾਰ ਗਿਆ।
ਮਾਨਸ ਦੇਹ ਲਹੀ।
ਹੁਣ ਤੈਨੂੰ ਮਨੁੱਖਾਂ ਦੇ ਮਹਾਰਾਜ ਦੀ ਕਿਰਪਾ ਕਰਕੇ ਪ੍ਰਾਪਤ ਹੋਈ ਹੈ ਆਪਦੇ ਮਿਲਣ ਵਾਸਤੇ। ਵੇਖੋ ਗੁਰੂ ਸਾਹਿਬ ਜੀ ਨੇ ਕਲਯੁਗ ਦਾ ਸਮਾਂ ਜਿੱਥੇ ਥੋੜਾ ਭਜਨ ਕੀਤਿਆਂ ਫਲ ਬਹੁਤਾ ਹੋਵੇ ਤੇ ਕੱਲੀ ਨਾਮ ਦੀ ਰੁੱਤ ਹੋਵੇ, ਗੁਰੂ ਸਾਹਿਬ ਯਥਾਰਥ ਵਕਤੇ ਤੇ ਅੰਮ੍ਰਿਤ ਰੂਪ ਬਾਣੀ ਜਿਹੜੀ ਨਿਰਪੱਖ ਬਾਣੀ ਸਾਰਿਆਂ ਦੀ ਕਲਿਆਣ ਕਰਨ ਵਾਲੀ ਗੁਰੂ ਹੋਵੇ ਤੇ ਗੁਰੂ ਸਾਹਿਬ ਦੀ ਸਿੱਖੀ ਅੰਮ੍ਰਿਤ ਦੀ ਦਾਤ ਹੋਵੇ, ਫੇਰ ਵੀ ਭਜਨ ਨਾ ਕਰੇ ਮਨੁੱਖਾਂ ਦੇ ਨੂੰ ਸਵਾਰੇ ਨਾ, ਫਿਰ ਤੇਰੇ ਵਰਗਾ ਘਾਟੇ 'ਚ ਕੌਣ ਹੈ? ਇਹ ਮਨੁੱਖਾਂ ਦੇ ਤੈਨੂੰ ਪ੍ਰਾਪਤ ਹੋਈ ਹੈ।
ਨਾਨਕ ਕਹਿਤ ਮਿਲਨ ਕੀ ਬਰੀਆ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਗੁਰੂ ਤੇਗ ਬਹਾਦਰ ਸਾਹਿਬ, ਇਹ ਤੈਨੂੰ ਮਿਲਣ ਦੀ ਬਾਰੀ ਮਿਲੀ ਹੈ ਮਨੁੱਖਾ ਜਨਮ। ਇਹ ਜਿਵੇਂ ਦਰਵਾਜ਼ਾ ਹੁੰਦਾ, ਡਿਉਢੀ ਹੁੰਦੀ ਹੈ, ਇਸ ਪ੍ਰਕਾਰ ਦੀ ਬਾਰੀ ਹੈ ਮਨੁੱਖਾ ਦੇ ਤੈਨੂੰ ਮਿਲੀ।
ਸਿਮਰਤ ਕਹਾ ਨਹੀਂ।
ਇਹ ਪਿਆਰਿਆ, ਹੁਣ ਕਿਉਂ ਨਹੀਂ Simran ਕਰਦਾ ਪਰਮੇਸ਼ਰ ਦਾ? ਵਾਹਿਗੁਰੂ ਦਾ Simran ਕਰਕੇ ਮੁਕਤ ਹੋ ਜਾ, ਨਿਹਾਲ ਹੋ ਜਾ। ਤੈਨੂੰ ਇਹ ਸਮਾਂ ਦਿੱਤਾ ਹੈ ਵਾਹਿਗੁਰੂ ਨੇ ਆਪਦੇ ਮਿਲਣ ਵਾਸਤੇ। ਭਈ ਪ੍ਰਾਪਤ ਮਾਨਸ ਦੇਹੁਰੀਆ, ਗੋਬਿੰਦ ਮਿਲਣ ਕੇ ਤੇਰੀ ਬਰੀਆ। ਹੁਣ ਕਿਉਂ ਨਹੀਂ Simran ਕਰਦਾ ਹੈ? ਸੁਰਤ ਬਹੁਤੇ ਜੁਗ ਹਾਰੇ ਮਾਨਸ ਦੇਹ ਲਹੀ, ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ। ਵਾਹਿਗੁਰੂ ਜੀ ਕਾ।